ਇੱਧਰ ਆ ਜੀ, ਪਾਰਕਿੰਗ ਇੱਧਰ ਆ ਜੀ। ਸਕੂਟਰ ਨਾਲ ਵੀ ਸੁਖਵੀਰਾ resort Raikot, parking, parking, parking. Scooter, motorcycle ਬਹੁਤ ਚੋਰੀ ਹੁੰਦੇ ਆ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ? ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਰਾਏਕੋਟ ਮੇਲੇ ਤੇ। ਅੱਜ ਹੈਗਾ ਜੀ ਮੇਲੇ ਦਾ ਆਖਰੀ ਦਿਨ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਮੇਲਾ ਦਿਖਾਉਣਾ, ਕਿਉਂਕਿ ਅੱਜ ਮੇਲੇ ਦਾ ਹੈਗਾ ਆਖਰੀ ਦਿਨ ਤੇ ਦੇਖਦੇ ਹਾਂ ਆਖਰੀ ਦਿਨ ਕਿੰਨਾ ਕੁ ਮੇਲੇ ਤੇ ਜਿਹੜਾ ਇਕੱਠ ਹੁੰਦਾ ਗਾ। ਤੇ ਲਓ ਜੀ, ਇੱਥੋਂ ਫਿਰ ਆਪਾਂ ਮੇਲੇ ਦੀ ਕਰਦੇ ਹਾਂ ਸ਼ੁਰੂਆਤ। ਤੇ ਇੱਧਰਲੇ ਪਾਸੇ ਜਿਹੜੇ ਬੱਚੇ ਨੇ ਝੂਟੇ ਲੈ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਉਹਨਾਂ ਦੇ ਮਾਂ ਪਿਓ ਜਿਹੜੇ ਸਾਰੇ ਆਸੇ-ਪਾਸੇ ਉਹਨਾਂ ਦੇ ਕੋਲੇ ਖੜੇ ਆ, ਤਾਂ ਕਿ ਜਿਹੜੇ ਬੱਚਿਆਂ ਦੇ ਸੱਟਾਂ ਸੁੱਟਾਂ ਨਾ ਵੱਜ ਜਾਣ। ਤੇ ਇਕੱਠ ਆ ਜਿਹੜਾ ਚਾਰੇ ਪਾਸੇ ਤੁਸੀਂ ਮੇਲਿਆਂ ਦਾ ਦੇਖ ਸਕਦੇ ਹੋ। ਇੱਧਰਲੇ ਪਾਸੇ ਜਿਹੜੀ ਕਿਸ਼ਤੀ ਚੱਲ ਰਹੀ ਆ ਤੇ ਨਾਲ ਹੀ ਖਾਣ ਪੀਣ ਵਾਲੀਆਂ ਜਿਹੜੀਆਂ ਦੁਕਾਨਾਂ ਨੇ ਉਹ ਸਾਰੀਆਂ ਲੱਗੀਆਂ ਹੋਈਆਂ। ਤੇ ਇੱਧਰਲੇ ਪਾਸੇ ਆਪਾਂ ਹੁਣ ਚੱਲਦੇ ਆਂ। ਆਹ ਦੇਖੋ ਤੁਸੀਂ, ਟ੍ਰੇਨ ਚੱਲ ਰਹੀ ਆ ਬੱਚਿਆਂ ਵਾਲੀ। ਕੁਛ ਕੁ ਬੱਚੇ ਨੇ ਜਿਹੜੇ ਉਹ ਵੀ ਵਿੱਚ ਬੈਠੇ ਨੇ, ਝੂਟੇ ਲੈ ਰਹੇ ਨੇ। ਤੇ ਇਸ ਤੋਂ ਬਾਅਦ ਫਿਰ ਆਪਾਂ ਅੱਗੇ ਦੀ ਅੱਗੇ ਚੱਲਦੇ ਆਂ। ਸਾਰਾ ਕਿੰਨੇ ਬੱਚੇ ਜਿਹੜਾ ਇੰਜੋਇਮੈਂਟ ਕਰਦੇ ਆ, ਸਾਰਾ ਆਪਾਂ ਤੁਹਾਨੂੰ ਮੇਲਾ ਦਿਖਾਉਂਦੇ ਆਂ। ਇੱਧਰਲੇ ਪਾਸੇ ਨੇ ਜਿਹੜੀਆਂ ਕਿਸ਼ਤੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ। ਕਿਸ਼ਤੀ ਹੁਣ ਰੋਕ ਦਿੱਤੀ ਆ ਬਾਈ ਨੇ, ਕਿਉਂਕਿ ਜਿਹੜੇ ਬੱਚਿਆਂ ਨੇ ਝੂਟਾ ਲੈ ਲਿਆ। ਇੱਧਰਲੇ ਪਾਸੇ ਵੀ ਜਿਹੜਾ ਆਹ ਲੱਗੇ ਹੋਏ ਨੇ ਭੂਤਾਂ ਵਾਲੇ ਪਏ ਨੇ ਮਾਸਕ ਜਿਹੇ, ਜੇ ਕਿਸੇ ਬੱਚੇ ਨੇ ਲੈਣਾ ਤਾਂ ਲੈ ਸਕਦਾ। ਤੇ ਸਾਰੇ ਪਾਸੇ ਆ ਜਿਹੜਾ ਇਦਾਂ ਦਾ ਤੁਸੀਂ ਆਹ ਦੇਖੋ, ਇਹਦੇ ਵਿੱਚ ਹਵਾ ਭਰੀ ਹੋਈ ਆ ਤੇ ਬੱਚੇ ਇਹਦੇ ਵਿੱਚ ਝੂਟੇ ਲੈ ਰਹੇ ਆ ਤੇ ਮਾਂ ਪਿਓ ਹਮੇਸ਼ਾ ਕੋਲੇ ਖੜੇ ਹੁੰਦੇ ਆ। ਤੇ ਇੱਕ ਜਿਹੜੀ ਕਿਸ਼ਤੀ ਆ ਉਹ ਇੱਧਰਲੇ ਪਾਸੇ ਵੀ ਲੱਗੀ ਹੋਈ ਆ ਤੇ ਇੱਥੋਂ ਸਾਹਮਣੇ ਜਿਹੜੀ ਤੁਹਾਨੂੰ ਚੰਡੋਲ ਦਿਖਦੀ ਹੋਊਗੀ ਤੇ ਚੰਡੋਲ ਕੋਲੇ ਵੀ ਆਪਾਂ ਚੱਲਾਂਗੇ। ਤੇ ਇੱਥੋਂ ਫਿਰ ਹੁਣ ਆਪਾਂ ਇੰਨਾ ਕੁ ਮੇਲਾ ਦੇਖ ਕੇ ਬਾਹਰ ਚੱਲਦੇ ਆਂ। ਤੇ ਆਹ ਛੋਟੀਆਂ ਛੋਟੀਆਂ ਜਿਹੜੀਆਂ ਇੱਥੇ ਗੱਡੀਆਂ ਨੇ ਉਹ ਵੀ ਨੇ। ਤੇ ਇੱਧਰਲੇ ਪਾਸੇ ਜਿਹੜਾ ਇੱਕ ਉਹ ਬੱਚਾ ਗਾ ਵਿੱਚ ਦੇਖੋ ਝੂਟਾ ਲਈ ਜਾ ਰਿਹਾ। ਤੇ ਬੱਚਿਆਂ ਦਾ ਜ਼ਿਆਦਾਤਰ ਜਿਹੜਾ ਮੇਲੇ ਦੇ ਵਿੱਚ ਇਹ ਇੰਜੋਇਮੈਂਟ ਹੁੰਦਾ ਗਾ। ਤੇ ਇੱਧਰਲੇ ਪਾਸੇ ਵੀ ਜਿਹੜੇ ਬੱਚੇ ਨੇ ਉਹ ਵਿੱਚ ਝੂਟੇ ਲੈ ਰਹੇ ਨੇ। ਤੇ ਸਾਰਾ ਮੇਲਾ ਦੇਖਦੇ ਦੇਖਦੇ ਹੁਣ ਆਪਾਂ ਇੱਥੋਂ ਬਾਹਰ ਸੜਕ ਤੇ ਚੱਲਾਂਗੇ। ਕੱਲੀ ਕੱਲੀ ਚੀਜ਼ ਆ ਜਿਹੜੀ ਮੇਲੇ ਦੀ, ਉਹ ਆਪਾਂ ਸਾਰੀ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਨਾਲ ਦੀ ਨਾਲ ਆ ਜਿਹੜਾ ਤੁਸੀਂ ਮੇਲਾ ਇੰਜੋਏ ਕਰੋ ਤੇ ਨਾਲ ਆਪਣੇ ਬੰਦੇ ਵੀ ਆਪਾਂ ਨੂੰ ਮਿਲ ਗਏ। ਹੋਰ ਜੀ, ਕੀ ਹਾਲ ਨੇ?
ਬਹੁਤ ਵੱਡੇ ਫੈਨ ਆ।
ਹੋਰ ਠੀਕ ਆ ਜੀ? ਵਧੀਆ ਵਧੀਆ। ਦੇਖ ਦੇਖ। ਤੇ ਲਓ ਜੀ, ਇੱਧਰਲੇ ਪਾਸੇ ਜਿਹੜੀਆਂ ਬੱਚਿਆਂ ਦੀਆਂ ਗੱਡੀਆਂ ਨੇ ਉਹ ਚੱਲ ਰਹੀਆਂ ਨੇ। ਇੱਧਰ ਇੱਕ ਛੋਟਾ ਜਿਹਾ ਬੱਚਾ ਜਿਹੜਾ ਮੇਲਾ ਦੇਖਣ ਆਇਆ ਹੋਇਆ। ਤੇ ਇੱਧਰ ਵੀ ਆਪਾਂ ਚੱਲਦੇ ਆਂ, ਸਾਰਾ ਤੁਹਾਨੂੰ ਜਿਹੜਾ ਮੇਲਾ ਦਿਖਾ ਦਿੰਦੇ ਆਂ। ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਆਈਟਮਾਂ ਨੇ ਇੱਥੇ ਦੇਖਣ ਨੂੰ ਤੁਹਾਨੂੰ ਮਿਲਣਗੀਆਂ। ਸਾਰੇ ਝੂਟੇ ਲੈ ਰਹੇ ਆ ਬਾਈ। ਤੇ ਇੱਧਰਲੇ ਪਾਸੇ ਜਿਹੜੀ ਟ੍ਰੇਨ ਚੱਲ ਰਹੀ ਆ।
ਤੇ ਸਾਹਮਣੇ ਵੀ ਜਿਹੜੇ ਹਵਾ ਦੇ ਭਰੇ ਹੋਏ, ਉਹ ਹਵਾ ਵਾਂਗੂ ਮਿੱਕੀ ਮਾਊਸ ਜਾਂ ਬਿੱਲੀਆਂ ਦੇ ਖਿਡੌਣੇ ਜਿਹੇ ਲਾਏ ਹੋਏ ਆ। ਤੇ ਆਹ ਵੀ ਕਿਸ਼ਤੀ ਆ ਜਿਹੜੀ ਹੁਣ ਚੱਲਣ ਲੱਗੀ ਆ, ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਲਓ ਜੀ, ਹੁਣ ਆਪਾਂ ਚੱਲੇ ਆ ਸੜਕ ਤੇ, ਤੇ ਸੜਕ ਤੇ ਜਿਹੜਾ ਇਕੱਠ ਆਪਾਂ ਤੁਹਾਨੂੰ ਮੇਲੇ ਦਾ ਦਿਖਾ ਦਿੰਦੇ ਆ ਸਾਰਾ। ਅੱਜ ਗੱਡੀਆਂ ਦਾ ਇਕੱਠ ਵੀ ਕਾਫੀ ਹੋਊਗਾ ਮੇਲੇ ਦਾ, ਕਿਉਂਕਿ ਆਖਰੀ ਦਿਨ ਆ ਤੇ ਰਾਤ ਆ, ਸ਼ਾਮ ਕਰਕੇ ਵੀ ਜਿਹੜਾ ਕੁਝ ਜ਼ਿਆਦਾ ਹੋਊਗਾ। ਤੇ ਸਾਰੀਆਂ ਦੁਕਾਨਾਂ ਵਗੈਰਾ ਨੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ, ਤੇ ਗੱਡੀ ਤੇ ਗੱਡੀ ਦੇਖੋ ਚੜ੍ਹੀ ਪਈ ਆ। ਰੋਡ ਵੀ ਜਿਹੜਾ ਸਾਰਾ ਸਾਨੂੰ ਦੇਖ ਕੇ ਕ੍ਰੋਸ ਕਰਨਾ ਪਿਆ। ਸਾਰੀਆਂ ਗੱਡੀਆਂ ਦਾ ਇਕੱਠ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਮੋਟਰਸਾਈਕਲ ਆ, ਤੁਸੀਂ ਦੇਖ ਸਕਦੇ ਹੋ ਦੁਕਾਨਾਂ ਵਗੈਰਾ, ਸਾਰੀਆਂ ਦੁਕਾਨਾਂ ਨੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਚਾਹੇ ਕੋਈ ਖਾਣ ਪੀਣ ਵਾਲੀ ਦੁਕਾਨ ਆ, ਚਾਹੇ ਬੱਚਿਆਂ ਦੀ ਖਿਡੌਣੇ ਵਾਲੀ ਦੁਕਾਨ ਆ, ਉਹ ਸਾਰੀਆਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਲੰਘਣ ਦੇ ਵਿੱਚ ਕਾਫੀ ਦਿੱਕਤ ਆ ਰਹੀ ਆ, ਕਿਉਂਕਿ ਸ਼ਾਮ ਦਾ ਵੇਲਾ ਵੀ ਹੋ ਗਿਆ ਤੇ ਇਕੱਠ ਵੀ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਰਾਏਕੋਟ ਦਾ ਜਿਹੜਾ ਮੇਲਾ ਜੀ, ਇਹ ਸਪਾਰ ਤੋਂ ਬਾਅਦ ਇੱਥੇ ਆਉਂਦਾ ਗਾ। ਤੇ ਪਰਲੇ ਪਾਸੇ ਵੀ ਜਿਹੜੀਆਂ ਦੁਕਾਨਾਂ ਨੇ ਲੱਗੀਆਂ ਹੋਈਆਂ ਨੇ, ਤੇ ਇਧਰਲੇ ਪਾਸੇ ਵੀ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ। ਇਧਰਲੇ ਪਾਸੇ ਜਿਹੜੀ ਫੁੱਲਾਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੇ ਸਾਰੀਆਂ ਦੁਕਾਨਾਂ ਇੱਥੇ ਆਪਣੇ ਨਾਲ ਦੇ ਜਿਹੜੇ ਆ ਬੰਦੇ ਆ, ਇਹ ਵੀ ਮੇਲਾ ਘੁੰਮੀ ਜਾ ਰਹੇ ਆ। ਤੇ ਇਧਰਲੇ ਪਾਸੇ ਜਿਹੜੀਆਂ ਮਨੋਰੰਜਨ ਦੀ ਖੇਡ ਆ, ਉਹ ਦੁਕਾਨ ਲੱਗੀ ਹੋਈ ਆ। ਤੇ ਇਧਰਲੇ ਪਾਸੇ ਬਰਫੀ ਪਈ ਆ ਰੰਗ ਬਰੰਗੀ। ਤੁਸੀਂ ਮੇਲੇ ਤੇ ਆ ਕੇ ਇਹ ਚੀਜ਼ਾਂ ਦਾ ਜਿਹੜਾ ਆਨੰਦ ਆ, ਵਧੀਆ ਤਰੀਕੇ ਨਾਲ ਲੈ ਸਕਦੇ ਹੋ। ਸੋ ਬਹੁਤ ਜ਼ਿਆਦਾ ਲੋਕਾਂ ਦਾ ਉਤਸ਼ਾਹ ਹੁੰਦਾ ਇੱਥੇ। ਤੇ ਗੁੱਗਾ ਮਾੜੀ ਦੀ ਜਗ੍ਹਾ ਵੀ ਬਣੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਜਗ੍ਹਾ ਦਿਖਾ ਦਿਆਂਗੇ। ਤੇ ਲਓ ਜੀ, ਇਕੱਠ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਇਕੱਠ ਆ। ਲਓ ਜੀ, 100 ਦੀ 1.5 ਕਿਲੋ ਬਰਫੀ ਆ। ਬਹੁਤ ਜ਼ਿਆਦਾ ਇਕੱਠ ਆ ਮੇਲੇ ਤੇ। ਲਓ ਜੀ, ਇੱਥੇ ਬਾਈਆਂ ਦੀ ਲਾਟਰੀ ਪਈ ਆ, 100 ਰੁਪਈਆ ਦਾ ਕੂਪਨ ਆ। ਪਹਿਲਾ ਇਨਾਮ ਵਾਸ਼ਿੰਗ ਮਸ਼ੀਨ ਆ ਤੇ ਦੂਜਾ ਇਨਾਮ ਹੈਗਾ ਜੀ LCD। ਤੇ ਹੁਣ ਆਪਾਂ ਚੱਲਦੇ ਆਂ ਅੱਗੇ। ਇਕੱਠ ਦੇਖ ਲਓ ਤੁਸੀਂ ਮੇਲੇ ਦਾ। ਤੇ ਲਓ ਜੀ, ਇੱਧਰ ਬਾਈ ਹੁਣੀ ਵੀ ਮੇਲਾ ਦੇਖਣ ਆਏ ਆ। ਬਾਈ ਹੁਣੀ ਕਹਿੰਦੇ ਸਾਡੀ ਵੀਡੀਓ ਬਣਾ।
Thank you ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ।
ਤੇ ਲਓ ਜੀ, ਇੱਧਰ ਖੇਡਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਧਰਲੇ ਪਾਸੇ ਜਿਹੜੀਆਂ ਟੈਟੂਆਂ ਦੀਆਂ ਦੁਕਾਨਾਂ ਨੇ, ਸਾਰੀਆਂ ਲੱਗੀਆਂ ਹੋਈਆਂ। ਤੇ ਟੈਟੂਆਂ ਦੀਆਂ ਜਿਹੜੀਆਂ ਫੋਟੋਆਂ ਵੀ ਲੱਗੀਆਂ ਹੋਈਆਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਟੈਟੂ ਆ, ਉਹ ਬਣਾ ਸਕਦੇ ਹੋ। ਤੇ ਇੱਧਰ ਬਹੁਤ ਸੋਹਣੇ ਗੁਬਾਰੇ ਆ ਤੇ ਜਿਹਦੇ ਵਿੱਚ ਲਾਈਟਾਂ ਚੱਲ ਰਹੀਆਂ ਨੇ। ਸਪਾਈਡਰਮੈਨ, ਹਲਕ, ਬੈਟਮੈਨ ਤੇ ਜੋਕਰ ਦੇ ਜਿਹੜੇ ਮਾਸਕ ਆ ਲੱਗੇ ਹੋਏ ਆ। ਤੇ ਇੱਧਰਲੇ ਪਾਸੇ ਸਾਰਾ ਜਿਹੜਾ ਇਕੱਠ ਆ ਤੁਸੀਂ ਦੇਖ ਸਕਦੇ ਹੋ ਮੇਲੇ ਦਾ, ਬਹੁਤ ਜ਼ਿਆਦਾ ਇਕੱਠ। ਇਹ ਆਖਰੀ ਦਿਨ ਆ, ਤਾਂ ਕਰਕੇ ਮੇਲੇ ਦਾ ਜਿਹੜਾ ਇੰਨਾ ਇਕੱਠ ਆ।
ਤੇ ਨਾਲ ਦੀ ਨਾਲ ਆਪਾਂ ਚੱਲਦੇ ਆਂ ਅੱਗੇ। ਤੁਸੀਂ ਮੇਲਾ ਦੇਖੋ ਤੇ ਆਪਾਂ ਨਾਲ ਦੀ ਨਾਲ ਆਪਦੀ ਜਿਹੜੀ ਵੀਡੀਓ ਆ ਉਹ ਬਣਾਈ ਜਾਂਦੇ ਆ, ਤੇ ਨਾਲ ਦੀ ਨਾਲ ਕਮੈਂਟ ਵੀ ਆ ਜਿਹੜਾ ਜ਼ਰੂਰ ਕਰ ਦਿਓ ਵੀ ਤੁਸੀਂ ਵੀ ਇਹ ਮੇਲੇ ਤੇ ਆਏ ਹੋ ਜਾਂ ਪਹੁੰਚੇ ਹੋ। ਤੇ ਇੱਧਰਲੇ ਪਾਸੇ ਸਾਹਮਣੇ ਲੱਗੀਆਂ ਹੋਈਆਂ ਜੀ ਚੰਡੋਲਾਂ, ਚੰਡੋਲਾਂ ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਤੇ ਲਓ ਜੀ, ਇੱਧਰ ਬਾਈ ਹੁਣੀ ਕਹਿੰਦੇ ਸਾਡੀ ਵੀਡੀਓ ਬਣਾ ਦਿਓ। ਤੇ ਇੱਧਰਲੇ ਪਾਸੇ ਪਕੌੜੇ ਕੱਢੇ ਜਾ ਰਹੇ ਆ ਜੀ। ਤੇ ਸਾਰੀਆਂ ਦੁਕਾਨਾਂ ਇੱਧਰ ਦੇਖੋ, ਜਿਵੇਂ ਕਿ ਟਰੱਕਾਂ ਤੇ ਜਾਂ ਆਪਾਂ ਟਰੈਕਟਰਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਲਾਉਣੀ ਆ। ਤੇ ਇੱਧਰਲੇ ਪਾਸੇ ਚੰਡੋਲਾਂ ਵਾਲਾ ਕੰਮ ਆ। ਇੱਧਰ ਵੀ ਆਪਾਂ ਚੱਲਾਂਗੇ, ਪਹਿਲਾਂ ਸਾਰੇ ਆਪਾਂ ਦਿਖਾ ਆਈਏ ਮੇਲਾ ਅੱਗੇ ਜਾ ਕੇ। ਤੇ ਲਓ ਜੀ, ਇੱਧਰਲੇ ਪਾਸੇ ਜਿਹੜੀਆਂ ਪਾਥੀਆਂ ਪਈਆਂ ਨੇ ਸਾਡੀ ਭਾਸ਼ਾ ਦੇ ਵਿੱਚ, ਉੱਤੇ ਚੈਰੀ ਵਗੈਰਾ ਜਿਹੜੀ ਇਹਨਾਂ ਦੇ ਪਾਈ ਹੋਈ ਆ। ਤੇ ਬਾਈ ਹੁਣੀ ਨਾਲ ਦੀ ਨਾਲ ਜਿਹੜੇ ਉਹ ਸਾਰੀਆਂ ਪਾਥੀਆਂ ਵੀ ਬਣਾ ਰਹੇ ਆ ਨਾਲ ਦੀ ਨਾਲ। ਸਾਡੀ ਭਾਸ਼ਾ ਦੇ ਵਿੱਚ ਇਹਨੂੰ ਪਾਥੀ ਕਹਿੰਦੇ ਆ, ਤੁਹਾਡੀ ਭਾਸ਼ਾ ਦੇ ਵਿੱਚ ਦੇਖ ਲਓ ਕੀ ਕਹਿੰਦੇ ਆ। ਤੇ ਇੱਧਰਲੇ ਪਾਸੇ ਜਿਹੜੀਆਂ ਦੁਕਾਨਾਂ ਆ ਜਾਂਦੀਆਂ ਨੇ ਜੀ, ਉਹ ਖਿਡੌਣਿਆਂ ਵਾਲੀਆਂ ਦੁਕਾਨਾਂ ਆ ਜਾਂਦੀਆਂ। ਬੱਚਿਆਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਖਿਡੌਣਾ ਲੈਣਾ ਗਾ। ਤੇ ਇੱਧਰਲੇ ਪਾਸੇ ਜਿਹੜੀ ਸੇਲ ਲੱਗੀ ਹੋਈ ਆ, ਸੇਲ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇੱਧਰਲੇ ਪਾਸੇ ਸੇਲ ਲੱਗੀ ਹੋਈ ਆ ਬੁੜੀਆਂ ਦੇ ਸਮਾਨਾਂ ਦੀ। ਸਾਰਾ ਜਿਹੜਾ ਸੇਲ ਦਾ ਸਮਾਨ ਆ ਇੱਥੇ ਲੱਗਿਆ। 30 ਰੁਪਏ ਸੇਲ ਆ ਕਿਸੇ ਚੀਜ਼ ਦੀ, ਜਿਹੜੀ ਹੈਗੀ ਆ 20 ਰੁਪਏ ਸੇਲ ਆ, ਤੇ ਕਿਸੇ ਚੀਜ਼ ਦੀ 50 ਰੁਪਏ ਸੇਲ ਆ। ਤੇ ਸਾਰੀਆਂ ਦੁਕਾਨਾਂ, ਬਹੁਤ ਸੋਹਣਾ ਜਿਹੜਾ ਮੇਲਾ ਹੁੰਦਾ ਜੀ ਭਾਰੀ ਇੱਥੇ। ਵਧੀਆ ਲੋਕ ਉਤਸ਼ਾਹ ਨਾਲ ਜਿਹੜੇ ਮੇਲਾ ਦੇਖਣ ਆਉਂਦੇ ਆ। 3 ਦਿਨ ਇਹ ਮੇਲਾ ਚੱਲਦਾ ਜੀ। ਲੋਕਾਂ ਦਾ ਵਧੀਆ ਉਤਸ਼ਾਹ, ਸਾਰੇ ਪਿਆਰ ਨਾਲ ਆ ਜਿਹੜੇ ਇਹ ਮੇਲਾ ਇੰਜੋਏ ਕਰਦੇ ਆ। ਤੇ ਇੱਧਰਲੇ ਪਾਸੇ ਦੇਖੋ, ਬਾਈ ਹੁਣੀ ਬੁਲਬੁਲੇ ਕੱਢ ਕੇ ਦਿਖਾ ਰਹੇ ਆ ਸਾਰੇ। ਦੇਖੋ ਜੀ ਦੇਖੋ, ਨਾਲ ਦੀ ਨਾਲ ਤੁਸੀਂ ਮੇਲਾ ਜਿਹੜਾ ਉਹ ਇੰਜੋਏ ਕਰ ਸਕਦੇ ਹੋ। ਲਓ ਜੀ,
ਇੰਨੇ ਫਾਇਦੇ ਆ ਸਕੂਟਰੀ ਦੇ।
ਦੁਕਾਨਾਂ ਲੱਗੀ ਹੋਈ।
ਨਾਲੇ ਆਟਾ ਉੱਟਾ ਲੈ ਕੇ ਜਾਣਾ, ਕਿਸੇ ਦੀ ਲੋੜ ਨਹੀਂ ਪੈਂਦੀ। ਨਾਲੇ ਗੁਆਂਢੀਆਂ ਦੇ ਵੀ ਪਤਾ ਲੱਗੂ ਵੀ ਅਸੀਂ ਵੀ।
ਲਓ ਜੀ, ਦੱਸੋ ਵੀਰੇ ਜਾਣਕਾਰੀ।
ਲਓ ਜੀ, ਸਭ ਤੋਂ ਪਹਿਲਾਂ ਤਾਂ ਰਾਏਕੋਟ ਦੇ ਛਪਾਰ ਤੇ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਠੀਕ ਆ ਜੀ।
ਇਸ ਤੋਂ ਬਾਅਦ ਦੂਸਰੀ ਗੱਲ, ਅਸੀਂ ਹਰ ਸਾਲ ਕਨੌਜ ਨਹਿਰ ਵੱਲੋਂ ਇਹ ਕਦੇ ਮੋਟਰਸਾਈਕਲ, ਕਦੇ ਸਕੂਟਰੀ, ਕਦੇ ਕੁਛ ਕੁਛ ਇਹਨਾਂ ਦੇ ਆਪਣੇ ਨਾਂ ਤੇ ਲਾਟਰੀ ਦਾ ਵੀ ਬਿਜ਼ਨਸ ਇਹਨਾਂ ਦਾ।
ਕਿੰਨੇ ਵਜੇ ਕੱਢਣੀ ਅੱਜ ਫਿਰ ਲਾਟਰੀ?
ਇਹ 5 ਵਜੇ ਸ਼ਾਮ ਨੂੰ।
ਕੱਲ੍ਹ ਨੂੰ?
ਕੱਲ੍ਹ ਨੂੰ।
ਇੱਥੇ ਹੀ?
ਐਤਵਾਰ ਨੂੰ।
ਐਤਵਾਰ ਨੂੰ।
ਐਤਵਾਰ ਨੂੰ 5 ਵਜੇ ਆਨਲਾਈਨ ਕੱਢਿਆ ਜਾਊ ਸਾਰਿਆਂ ਦੇ ਸਾਹਮਣੇ।
ਠੀਕ ਹੈ ਜੀ।
ਨਾਲੇ ਜਿਹਦੇ ਨਿਕਲੂਗੀ ਲਾਟਰੀ, ਉਹਨੂੰ ਇੱਕ ਬਰਫੀ ਦਾ ਡੱਬਾ ਵੀ ਦਿੱਤਾ ਜਾਊ।
ਠੀਕ ਹੈ।
ਦੂਸਰੀ ਗੱਲ, ਜਿਹੜਾ ਬਰਫੀ ਦਾ ਡੱਬਾ ਉਹ ਉਹਦੀ ਪਸੰਦ ਦਾ ਹੋਊ।
ਠੀਕ ਹੈ ਜੀ।
ਉਹ ਚਾਹੇ 500 ਦਾ ਆਵੇ, ਚਾਹੇ ਆਵੇ 1000 ਦਾ।
ਠੀਕ ਹੈ ਜੀ।
ਇੰਨਾ ਕਹਿੰਦੇ ਹੋਏ ਸਾਰਿਆਂ ਨੂੰ ਮੇਲੇ ਦੀ ਲੱਖ ਲੱਖ ਮੁਬਾਰਕਾਂ।
ਠੀਕ ਹੈ ਜੀ।
ਬਾਕੀ ਜਿਹੜਾ ਸਾਡਾ ਕੂਪਨ ਵਾਲਾ ਵਾ, ਸਾਰਿਆਂ ਦੇ ਵਿੱਚ ਉਹ ਲਾਈਵ ਚੱਲੂ YouTube ਤੇ। ਠੀਕ ਆ ਵੀਰ ਜੀ, ਮੇਲੇ ਤੇ ਆਉਣ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਰਾਏਕੋਟ ਦੇ ਵਿੱਚ ਗੁੱਗਾ ਮਾੜੀ ਦਾ ਮੇਲਾ ਅੱਜ ਬੜਾ ਭਰਿਆ ਹੋਇਆ ਵਾ, ਅੱਜ ਪਤਾ ਲੱਗਦਾ ਵੀ ਮੇਲਾ ਹੈਗਾ।
ਹਾਂ ਜੀ।
ਠੀਕ ਹੈ ਜੀ।
ਠੀਕ ਹੈ।
ਇੰਨਾ ਹੀ ਕਹਿੰਦਾ ਹੋਇਆ ਲੱਖ ਲੱਖ ਮੁਬਾਰਕਾਂ ਮੇਲੇ ਦੀਆਂ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਲਓ ਜੀ, ਆਹ 100 ਰੁਪਈਆ ਬਾਈਆਂ ਨੇ ਪਾਈ ਆ, 100 ਰੁਪਏ ਦੇ ਵਿੱਚ ਤੁਸੀਂ ਸਕੂਟਰੀ ਜਿੱਤ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਗੁੱਗਾ ਮਾੜੀ ਦੇ। ਗੁੱਗਾ ਮਾੜੀ ਦੇ ਨਾਲ ਤਾਂ ਆਪਾਂ ਬਾਬਾ ਜੀ ਦੇ ਮੱਥਾ ਟੇਕ ਆਵਾਂਗੇ ਤੇ ਨਾਲੇ ਤੁਹਾਨੂੰ ਵੀ ਜਿਹੜੇ ਆਪਾਂ ਦਰਸ਼ਨ ਕਰਾਂਗੇ। ਇੱਧਰਲੇ ਪਾਸੇ ਗੁੱਗਾ ਮਾੜੀ ਸਾਹਿਬ, ਇੱਧਰਲੇ ਪਾਸੇ ਗੁੱਗਾ ਮਾੜੀ ਦਾ ਰਾਹ ਆਉਂਦਾ। ਇੱਧਰ ਨੂੰ ਹੁਣ ਆਪਾਂ ਚੱਲਦੇ। ਇੱਧਰ ਵੀ ਸ਼ੁਰੂਆਤ ਦੇ ਵਿੱਚ ਜਿਹੜੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ। ਇੱਧਰਲੇ ਪਾਸੇ ਜਿਹੜਾ ਬਾਈ ਪਕੌੜੇ ਕੱਢਦਾ, ਇੱਧਰ ਬਾਬਾ ਜੀ ਹੁਣੀ ਬੈਠੇ ਆ। ਸਾਰਿਆਂ ਦੀਆਂ ਇੱਧਰ ਛੱਲੇ ਪਏ ਨੇ, ਬਹੁਤ ਸੋਹਣੀਆਂ ਜਿਹੜੀਆਂ ਦੁਕਾਨਾਂ ਨੇ ਉਹ ਲਾਈਆਂ ਹੋਈਆਂ ਨੇ। ਇੱਥੋਂ ਫਿਰ ਹੁਣ ਆਪਾਂ ਚੱਲਦੇ ਆਂ ਅੱਗੇ ਤੇ ਜਾ ਕੇ ਗੁੱਗਾ ਮਾੜੀ ਜੀ ਦੇ ਵੀ ਦਰਸ਼ਨ ਆਪਾਂ ਤੁਹਾਨੂੰ ਕਰਾਉਂਦੇ ਹਾਂ। ਤੇ ਲਓ ਜੀ, ਗੁੱਗਾ ਮਾੜੀ ਵਾਲੇ ਰਾਹ ਤੇ ਵੀ ਜਿਹੜੀਆਂ ਦੁਕਾਨਾਂ ਨੇ ਖਾਣ ਪੀਣ ਵਾਲੀਆਂ, ਜੇ ਕਿਸੇ ਨੇ ਕੋਈ ਸਮਾਨ ਸਮੂਨ ਲੈਣਾ, ਉਹ ਵੀ ਇੱਥੇ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇਹ ਰਾਹ ਫਿਰ ਗਲੀਆਂ ਵਿੱਚ ਦੀ ਹੁੰਦਾ ਹੋਇਆ ਰਾਏਕੋਟ ਵਾਲਾ ਜਿਹੜਾ ਆਪਣਾ ਮੰਡੀ ਵਾਲਾ ਰੋਡ ਆ, ਉੱਥੋਂ ਫਿਰ ਜਿਹੜਾ ਇਹ ਰਾਹ ਗਾ, ਇਹ ਗੁੱਗਾ ਮਾੜੀ ਵਾਲੇ ਰਾਹ ਨੂੰ ਜਾਂਦਾ ਜੀ। ਤੇ ਇੱਧਰਲੇ ਪਾਸੇ ਬੈਗ ਵਗੈਰਾ ਪਏ ਨੇ ਸਾਰੇ। ਤੇ ਗੁੱਗਾ ਮਾੜੀ ਵਾਲੇ ਰਾਹ ਨੂੰ ਜਦੋਂ ਆਪਾਂ ਜਾਂਦੇ ਆ, ਪ੍ਰਸਾਦ ਵੀ ਇੱਥੋਂ ਰਾਹ ਦੇ ਵਿੱਚੋਂ ਹੀ ਲੋਕ ਨੇ ਜਿਹੜੇ ਉਹ ਲੈ ਜਾਂਦੇ ਨੇ। ਤੇ ਹੁਣ ਆਪਾਂ ਉਧਰ ਨੂੰ ਹੀ ਜਾ ਰਹੇ ਆ ਤੇ ਜਾ ਕੇ ਆਪਾਂ ਤੁਹਾਨੂੰ ਸਾਰੇ ਜਿਹੜੇ ਦਰਸ਼ਨ ਆ ਉਹ ਕਰਾਉਂਦੇ ਆ ਵੀ ਕਿੱਦਾਂ ਦੀ ਜਗ੍ਹਾ ਜਿਹੜੀ ਤੇ ਕਿਵੇਂ ਬਣੀ ਹੋਈ। ਚਲੋ ਜੀ, ਆਹ ਹੈਗੀ ਆ ਜਿਹੜੀ ਮੇਨ ਜਗ੍ਹਾ, ਇਹ ਹੈਗੀ ਆ ਗੁੱਗਾ ਮਾੜੀ ਜੀ ਦੀ। ਤੇ ਲੜੀਆਂ ਵਗੈਰਾ ਨੇ ਜਿਹੜੀਆਂ ਲਾਈਆਂ ਹੋਈਆਂ ਨੇ, ਮੇਲਾ ਦੇਖ ਕੇ ਜਾਂ ਕੁਝ ਲੋਕ ਪਹਿਲਾਂ ਜਾਂ ਮੇਲਾ ਦੇਖਣ ਤੋਂ ਬਾਅਦ ਆ ਜਿਹੜੇ ਸਾਰੇ ਇੱਥੇ ਮੱਥਾ ਟੇਕ ਕੇ ਜਾਂਦੇ। ਤੇ ਆਪਾਂ ਵੀ ਹੁਣ ਮੱਥਾ ਟੇਕ ਕੇ ਆਉਣਾ ਇੱਥੇ। ਇਹਦੇ ਅੰਦਰ ਵੀ, ਜਗ੍ਹਾ ਦੇ ਅੰਦਰ ਵੀ ਜਿਹੜੀਆਂ ਨੇ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਕੋਈ ਪ੍ਰਸਾਦ ਲੈਣਾ ਜਾਂ ਇੱਧਰਲੇ ਪਾਸੇ ਖਿਡੌਣੇ ਵਗੈਰਾ ਪਏ ਆ ਜਾਂ ਮਠਾਈਆਂ ਵਗੈਰਾ ਪਈਆਂ ਨੇ, ਹਰੇਕ ਤਰ੍ਹਾਂ ਦਾ ਸਮਾਨ ਆ ਜਿਹੜਾ ਇੱਥੇ ਮੇਲੇ ਤੇ ਮਿਲਦਾ ਹੁੰਦਾ। ਇਦਾਂ ਦੇ ਜਿਵੇਂ ਪਰਸ ਪਏ ਨੇ, ਜਿਵੇਂ ਕਿਸੇ ਨੇ ਕੋਈ ਬੈਗ ਲੈਣਾ ਹਨਾ। ਤੇ ਇੱਥੋਂ ਫਿਰ ਜਿਹੜਾ ਲਾਈਨ ਲੱਗੀ ਹੁੰਦੀ ਆ ਮੱਥਾ ਟੇਕਣ ਨੂੰ। ਤੇ ਹੁਣ ਆਪਾਂ ਚੱਲਦੇ ਆ ਮੱਥਾ ਟੇਕਣ ਇੱਥੇ ਜੋੜੇ ਲਾ ਕੇ। ਲਓ ਜੀ, ਇੱਥੇ ਲੋਕ ਦੁੱਧ, ਲੱਸੀ ਜਾਂ ਦਹੀਂ, ਕੋਈ ਵੀ ਚੀਜ਼ ਆ ਜਿਹੜੀ ਆਪਦੀ ਸਰਧਾ ਮੁਤਾਬਕ ਆ, ਉਹ ਪਾ ਕੇ ਜਾਂਦੇ ਆ। ਇੱਥੋਂ ਫਿਰ ਜਿਹੜੀ ਲਾਈਨ ਆ ਉਹ ਸ਼ੁਰੂ ਹੋ ਜਾਂਦੀ ਆ। ਤੇ ਹੁਣ ਆਪਾਂ ਚੱਲਦੇ ਆ, ਆਪਾਂ ਵੀ ਮੱਥਾ ਟੇਕਦੇ ਆ ਤੇ ਤੁਹਾਨੂੰ ਵੀ ਨਾਲ ਦੀ ਨਾਲ ਮੱਥਾ ਆਪਾਂ ਇਦਾਂ ਹੀ ਟਿਕਾ ਦਿੰਦੇ।
ਤੇ ਲਓ ਜੀ, ਇਹ ਜਗ੍ਹਾ ਤੇ ਆਪਾਂ ਨਮਸਕਾਰ ਕਰਨ ਤੋਂ ਬਾਅਦ ਫਿਰ ਜਿਹੜੀ ਲਾਈਨ ਆ ਉਹ ਇੱਧਰ ਨੂੰ ਹੋ ਜਾਂਦੀ ਹੈ। ਜਿਹੜਾ ਸਾਹਮਣੇ ਤੁਸੀਂ ਕਮਰਾ ਵਗੈਰਾ ਜਾਂ ਕਿਸੇ ਵੀ ਤਰੀਕੇ ਨਾਲ ਅੰਦਰ ਮੂਰਤੀ ਜਿਹੜੀ ਬਣੀ ਹੋਈ ਆ ਉਹ ਦੇਖ ਰਹੇ ਹੋ, ਉੱਧਰ ਵੀ ਆਪਾਂ ਹੁਣ ਚੱਲਦੇ ਆ। ਤੇ ਇਦਾਂ ਦੇ ਜਿਹੜੇ ਲੋਕ ਨੇ ਉਹ ਲਗਾਤਾਰ ਨੇ ਜਿਹੜੇ ਇੱਥੇ ਮੱਥਾ ਟੇਕਣ ਉਹ ਆਉਂਦੇ ਰਹਿੰਦੇ ਆ।
20 ਰੁਪਏ।
ਤੇ ਇੱਧਰ ਹੁਣ ਆਪਾਂ ਸਾਹਮਣੇ ਚੱਲਦੇ ਆ।
ਬਾਬਾ ਕਾਲਾ ਕਲਿਆਣ।
ਇੱਧਰ ਗੁੱਗਾ ਮਾੜੀ ਜੀ ਦੀ ਮੇਰੇ ਹਿਸਾਬ ਨਾਲ ਜਿਹੜੀ ਮੂਰਤੀ ਆ ਉਹ ਬਣੀ ਹੋਈ ਆ।
50 ਰੁਪਏ। ਨੰਨਾ ਮੁੰਨਾ ਬੱਚਾ ਆਪਣੇ ਮਾਤਾ ਪਿਤਾ ਦੀ ਨਹੀਂ ਕਮਾਈ ਹੋਈ ਹੈ, ਇਹ ਵੀ ਬਾਬਾ ਕਾਲਾ ਆ ਗਿਆ।
ਤੇ ਸਾਹਮਣੇ ਬਹੁਤ ਸੋਹਣੀ ਜਿਹੜੀ ਮੂਰਤੀ ਆ ਬਣਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਲੋਕ ਆਪਦੀ ਸਰਧਾ ਮੁਤਾਬਕ ਜਿਹੜਾ ਮੱਥਾ ਟੇਕਦੇ ਆ।
ਬਾਬਾ ਕਾਲਾ ਕਲਿਆਣ
ਤੇ ਇੱਧਰਲੇ ਪਾਸੇ ਨੇ ਜੀ ਜਿਹੜੀਆਂ ਸ੍ਰੀ ਚੰਦ ਜੀ ਦੀਆਂ ਜਾਂ ਹੋਰ ਵੀ ਧਾਰਮਿਕ ਜੋ ਰੂਹਾਂ ਸੀਗੀਆਂ, ਉੱਧਰਲੇ ਪਾਸੇ ਗੁੱਗਾ ਮਾੜੀ ਜੀ ਦੀ ਜਿਹੜੀ ਮੂਰਤੀ ਆ ਉਹ ਬਣੀ ਹੋਈ ਆ।
50 ਰੁਪਏ।
ਤੇ ਇੱਧਰਲੇ ਪਾਸੇ ਜਿਹੜਾ ਸ਼ਿਵਲਿੰਗ ਬਣਿਆ ਹੋਇਆ ਤੇ ਉੱਤੇ ਕਿਸੇ ਤਰੀਕੇ ਨਾਲ ਜਿਹੜਾ ਸੱਪ ਦਾ ਉਹ ਬਣਾਇਆ ਹੋਇਆ ਗੁੱਗਾ ਮਾੜੀ ਜੀ ਦਾ। ਸੋ ਮੱਥਾ ਟੇਕ ਕੇ ਲੋਕ ਜਾਂਦੇ ਨੇ, ਆਪਣੀ ਸਰਧਾ ਮੁਤਾਬਕ ਦੁੱਧ ਵਗੈਰਾ ਜਾਂ ਆਪਾਂ ਪਹਿਲਾਂ ਵੀ ਦੱਸਿਆ ਲੱਸੀ, ਉਹ ਪਾ ਕੇ ਜਾਂਦੇ ਆ। ਤੇ ਲਓ ਜੀ, ਮੱਥਾ ਟੇਕਣ ਤੋਂ ਬਾਅਦ ਜਦੋਂ ਫਿਰ ਆਪਾਂ ਥੋੜਾ ਜਿਹਾ ਅੱਗੇ ਆਉਂਦੇ ਆ ਤਾਂ ਇੱਥੇ ਜਿਹੜੀ ਦੇਖੋ ਲੋਕ ਮਿੱਟੀ ਕੱਢਦੇ ਆ, ਕਣਕ ਖਿੱਲਾਂ ਜਾਂ ਜੋ ਵੀ ਆਪਦੀ ਸਰਧਾ ਮੁਤਾਬਕ ਉਹ ਜਿਹੜੇ ਲੋਕ ਮਿੱਟੀ ਕੱਢਦੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਹੈ। ਗੁੱਗਾ ਮਾੜੀ ਜੀ ਦੀ ਜਿਹੜੀ ਇੱਥੇ ਮਿੱਟੀ ਆ ਉਹ ਲੋਕ ਕੱਢ ਕੇ ਜਾਂਦੇ ਨੇ। ਤੇ ਲਓ ਜੀ, ਇੱਧਰ ਬਾਬਾ ਜਿਹੜਾ ਅਸਲੀ ਸੱਪ ਲਈ ਖੜਾ ਇੱਥੇ ਗੁੱਗਾ ਮਾੜੀ ਜੀ, ਦੇਖ ਲਓ ਸਾਰੇ ਜਾਣੇ। ਤੇ ਲਓ ਜੀ, ਪੈਲਸ ਦੇ ਵਿੱਚ ਆ ਜਿਹੜਾ ਆਪਣੇ ਰਾਏਕੋਟ ਦੇ ਵਿੱਚ ਇੱਥੇ ਰੋਡ ਦੇ ਉੱਤੇ ਸੁੱਖ ਵਿਲਾ ਜਿਹੜਾ ਪੈਲਸ ਆ, ਇਹਦਾ ਪਾਰਕਿੰਗ ਦਾ ਬਾਈਆਂ ਦਾ ਬਹੁਤ ਸੋਹਣਾ ਜਿਹੜਾ ਪ੍ਰਬੰਧ ਆ ਕੀਤਾ ਹੋਇਆ। ਕਈ ਵਾਰ ਕਿਉਂਕਿ ਕਿਸੇ ਦੀ ਗੱਡੀ ਵੱਡੀ ਹੁੰਦੀ ਆ ਜਾਂ ਨਵੀਂ ਹੁੰਦੀ ਆ। ਤੇ ਇੱਧਰਲੇ ਪਾਸੇ ਨੇ ਜਿਹੜੇ ਬਾਈ ਉਹਨਾਂ ਦੇ ਮੋਟਰਸਾਈਕਲ ਆ ਜਿਹੜੇ ਸਾਰੇ ਲਾਏ ਹੋਏ। ਬਹੁਤ ਸੋਹਣਾ ਜਿਹੜਾ ਪਾਰਕਿੰਗ ਦਾ ਬਾਈਆਂ ਉਹਨਾਂ ਦਾ ਪ੍ਰਬੰਧ ਕੀਤਾ ਹੋਇਆ। ਤੇ ਹੁਣ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਜੀ, ਹਨੇਰਾ ਹੋ ਚੁੱਕਿਆ ਕਾਫੀ, ਤੇ ਹੁਣ ਆਪਾਂ ਚੰਡੋਲਾਂ ਵੱਲ ਚੱਲਦੇ ਹਾਂ।
ਪਰੀਆਂ ਤੋਂ ਸੋਹਣੀਏ ਨੀ ਤੂੰ ਉਹਦੀ ਰਾਣੀ ਜਿਹੜੀ ਅੱਧੀ ਲੀਕ ਚੁਣੀਏ ਵੇ।
ਲਓ ਜੀ, ਦੁਬਈ ਵਾਲਾ ਸ਼ੇਖ ਵੀ ਕਹਿੰਦੇ ਮੇਲਾ ਦੇਖਣ ਆਇਆ।
ਮੈਨੂੰ ਕਹਿੰਦੀ ਰਹਿ ਗਈ ਫੋਨ ਜੋਗੀ ਨਾਲ ਵੇ, ਝੂਠਾ ਹੁੰਦਾ ਆਸ਼ਿਕਾਂ ਦਾ ਸਾਈ।
ਠੀਕ ਆ, ਠੀਕ ਆ, ਅੱਗੇ ਅੱਗੇ ਕਰੋ ਤੇ ਜੀ। ਆ ਜਾਓ ਬਾਈ ਜੀ, ਆ ਜਾਓ ਬਾਈ ਜੀ, ਪਾਰਕਿੰਗ ਇੱਧਰ ਆ ਜੀ, ਪਾਰਕਿੰਗ ਇੱਧਰ ਆ ਜੀ। ਸਕੂਟਰ ਮੋਟਰਸਾਈਕਲ ਪਾਰਕਿੰਗ ਇੱਧਰ ਆ ਬਾਈ ਜੀ। ਪ੍ਰੋਬਲਮ ਆ ਜਾਂਦੀ ਆ ਆਵਾਜ਼ ਦੇ ਵਿੱਚ ਲੋਕ ਤੇ। ਉਹ ਵਾਹ ਤੇਰੇ ਬਾਈ, ਆਹ ਕੀ ਬਣ ਗਿਆ, ਆਹ ਕੀ ਬਣ ਗਿਆ ਮੇਲੇ ਤੇ? ਕੌਣ ਆ ਇਹ, ਕੌਣ ਆ ਬਾਈ ਜੀ? ਸਕੂਟਰ ਮੋਟਰਸਾਈਕਲ ਨਾਲ ਵੀ ਸੁਖਵਿਲਾ resort Raikot, parking, parking, parking. Scooter motorcycle ਬਹੁਤ ਚੋਰੀ ਹੁੰਦੇ ਆ, ਇਸੇ ਕਾਰਨ ਕਰਕੇ ਪਾਰਕਿੰਗ ਲਾਉਣੇ ਆ ਆਪਾਂ ਹਰ ਸਾਲ, ਇਸ ਸਾਲ ਵੀ ਲਾਈ ਆ। ਸਕੂਟਰ ਮੋਟਰਸਾਈਕਲ ਪਾਰਕਿੰਗ ਇੱਧਰ ਆ ਬਾਈ ਜੀ, ਸਕੂਟਰ ਮੋਟਰਸਾਈਕਲ ਪਾਰਕਿੰਗ ਇੱਧਰ ਆ ਜੀ। ਬਾਈ ਜੀ ਆ ਜਾਓ, ਫੇਰ ਪਛਤਾਉਣਾ ਹੀ ਪੈਂਦਾ ਅੱਧੇ ਲੱਖ ਦਾ।
ਹੈਲੋ,
ਕੁਲਦੀਪ ਭਾਜੀ ਉਹਨਾਂ ਨੇ ਪਾਰਕਿੰਗ ਲਾਈ ਹੋਈ ਆ। ਵਾਹ ਓ ਜਾਂਦਾ ਵਾਲਾ ਭਰਾਵਾ, ਇਹ ਵੀ ਕਹਿੰਦੇ ਬਹੁਤ ਬੰਦੇ ਤਰ੍ਹਾਂ ਹੁੰਦੀ ਆ। 100 ਰੁਪਏ ਦਾ ਕੋਈ ਸਿੱਧੀ ਮੇਰੀ ਗੱਲ ਨਹੀਂ ਹੁੰਦੀ। ਕਹਿੰਦਾ ਵੀਰੇ, ਲੋਕਾਂ ਨੂੰ ਇੱਕ ਮੋਟਰਸਾਈਕਲ ਦੀ ਫਿਕਰ ਹੁੰਦੀ ਆ, ਇਹ ਪਤੰਦਰ ਹੋਈ ਆ ਨਾ, ਇਹਨਾਂ ਨੂੰ ਸਾਂਭੀ ਫਿਰਦਾ ਵਾ। ਪਤਾ ਨਹੀਂ ਕਿੱਦਾਂ ਇਹ ਬੰਦੇ ਦਾ ਬਾਈ ਆ।
ਤੇ ਲਓ ਜੀ, ਟਿਕਟ ਆਪਾਂ ਲੈ ਲਈ ਆ ਤੇ ਜਿਹੜੀ ਚੰਡੋਲ ਆ ਉਹ ਪਹਿਲਾਂ ਚੱਲ ਰਹੀ ਆ ਤੇ ਐਦੂੰ ਬਾਅਦ ਆ ਫਿਰ ਜਿਹੜੀ ਆਪਣੀ ਵਾਰੀ ਆ ਤੇ ਉੱਪਰ ਬਹਿ ਕੇ ਵੀ ਆਪਾਂ ਤੁਹਾਨੂੰ ਸਾਰਾ ਜਿਹੜਾ ਮੇਲਾ ਦਿਖਾ ਦੇਣਾ। 80 ਰੁਪਏ ਦੀ ਟਿਕਟ ਆ ਜਿਹੜੀ ਆਪਾਂ ਨੂੰ ਉਹ ਪਈ ਆ ਤੇ ਐਦੂੰ ਬਾਅਦ ਹੁਣ ਆਪਣੀ ਵਾਰੀ ਆ ਜਿਹੜੀ ਆਪਾਂ ਲਾਈਨ ਦੇ ਵਿੱਚ ਇੱਥੇ ਖੜੇ ਆ। ਤੇ ਲਓ ਜੀ, ਬਹਿ ਗਏ ਆ ਹੁਣ ਆਪਾਂ। ਪਹਿਲੀ ਵਾਰ ਬੈਠਾ ਮੈਂ ਚੰਡੋਲ ਦੇ ਵਿੱਚ ਤੇ ਦੇਖਦੇ ਆ ਕਿੱਦਾਂ ਦੀ ਫੀਲਿੰਗ ਆਉਂਦੀ ਆ ਤੇ ਨਾਲੇ ਆਪਾਂ ਉੱਤੋਂ ਵੀ ਤੁਹਾਨੂੰ ਜਿਹੜਾ ਮੇਲਾ ਦਿਖਾਵਾਂਗੇ ਤੇ ਨਾਲ ਆਪਣੇ ਮੁੰਡਾ।
ਕੋਈ ਨਾ ਜੱਟਾ ਕਰਾਂਗੇ।
ਕੋਈ ਗੱਲ ਨੀ, ਚੱਕਦੇ ਆ ਮੁੰਡੇ ਫਿਰ ਕੰਮ ਕੇਰਾਂ ਚੱਲਣ ਦੋ ਚੰਡੋਲ।
ਇਹ ਆ ਜੀ ਮੇਲੇ ਦਾ ਉੱਪਰਲਾ ਦ੍ਰਿਸ਼।
ਹੋਰ ਤਾਂ ਮੈਂ
ਲਓ ਜੀ, ਮੇਲਾ ਦੇਖੋ ਤੁਸੀਂ ਉੱਤੋਂ ਫਿਰ ਝੂਟੇ ਲਾ ਕੇ ਹੁਣ ਅਸੀਂ ਲੈਣ ਮਿੱਤਰੋ ਨਜ਼ਾਰੇ। ਪਹਿਲੀ ਵਾਰ ਜਿਹੜੇ ਮੇਰੇ ਸਾਹ ਨੇ ਉਹ ਬਹੁਤ ਜ਼ਿਆਦਾ ਫੁੱਲ ਰਹੇ ਨੇ ਤੇ ਨਾਲ ਆਪਣੇ ਬੈਠਾ ਮੁੰਡਾ।
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਜੱਟਾ, ਕਰਾਂਗੇ, ਉਹ ਕੰਮ ਹੋਇਆ ਪਿਆ। ਤੇ ਲਓ ਜੀ, ਦੇਖੋ ਹੁਣ ਚੰਡੋਲ ਆ ਜਿਹੜੀ ਪੂਰੀ ਤਰ੍ਹਾਂ ਚੱਲ ਚੁੱਕੀ ਆ ਤੇ ਨਾਲ ਦੀ ਨਾਲ ਉੱਪਰਲੇ ਪਾਸਿਓਂ ਜਿਹੜਾ ਵਿਊ ਆ, ਜਿੰਨਾ ਕੁ ਆਪਾਂ ਨੂੰ ਦਿਖਦਾ ਮੇਲੇ ਦਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਓਕੇ ਯਾਰ, ਹੁਣ ਤਾਂ ਠੀਕ ਆ ਯਾਰ, ਬਾਹਲਾ ਵੱਡਾ ਵੀ ਨਹੀਂ ਹੈਗਾ, ਠੀਕ ਜਿਹਾ ਬਸ। ਜਦੋਂ ਆਏ ਉੱਤੇ ਨੂੰ ਜਾਂਦਾ ਨਾ, ਉਦੋਂ ਸਾਰੇ ਚੱਕਰ ਜਿਹੇ ਆਉਂਦੇ ਆ। ਅੱਡੀਆਂ 'ਚ ਖੜਾ ਹੋ ਗਿਆ।